ਵੇਖੋ ਜੀ, ਸਾਡਾ ਬੂਥ ਜਿਹੜਾ ਉਹ ਖਾਲੀ ਕਰ ਦਿੱਤਾ ਆ। ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ।
ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਹੈ ਜੀ। ਪ੍ਰਸ਼ਾਸਨ, ਗੁਰਚਰਨ ਸਿੰਘ ਐਸਐਚਓ, ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ।
ਇਹਨਾਂ ਨੂੰ ਪਹਿਲੋਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ, ਰੈਕੀਆਂ ਕਰਾ ਲੀਆਂ, ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ।
ਤਰਨਤਾਰਨ ਦੇ ਵਿੱਚ ਅੱਜ VOTING ਹੋ ਰਹੀ ਹੈ। ਇਸ ਵਿਚਾਲੇ ਅਕਾਲੀ ਦਲ ਦੇ ਵੱਲੋਂ ਮੌਜੂਦਾ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ ਨੇ। ਵੀਡੀਓ ਵੇਖ ਸਕਦੇ ਹੋ, ਅਕਾਲੀ ਵਰਕਰਾਂ ਦੀ ਇਹ ਵੀਡੀਓ ਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਗੁਰਚਰਨ ਸਿੰਘ ਐਸਐਚਓ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ, ਉਹਨਾਂ ਦੇ ਬੂਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇਲਜ਼ਾਮ ਪੁਲਿਸ ਦੇ ਉੱਤੇ ਅਕਾਲੀ ਵਰਕਰ ਦੇ ਵੱਲੋਂ ਲਗਾਏ ਜਾ ਰਹੇ ਨੇ। ਉਹਨਾਂ ਕਿਹਾ ਕਿ ਆਪ ਸਰਕਾਰ ਆਪਣੀ ਹਾਰ ਦੇ ਡਰ ਤੋਂ ਘਬਰਾਈ ਹੋਈ ਹੈ ਤੇ ਉਹਨਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਪੁਲਿਸ ਬਲ ਦੇ ਜ਼ੋਰ ਦੇ ਉੱਤੇ ਸਰਕਾਰ ਬੂਥਾਂ ਤੇ ਕਬਜ਼ਾ ਕਰ ਰਹੀ ਹੈ। ਇਹ ਅਕਾਲੀ ਵਰਕਰ ਨਛੱਤਰ ਸਿੰਘ ਗਿੱਲ ਦੇ ਵੱਲੋਂ ਹਾਲਾਤ ਦਿਖਾਏ ਗਏ ਨੇ ਤੇ ਇਹ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ ਨੇ ਤੇ ਇਸ ਸੰਬੰਧੀ ਸ਼ਿਕਾਇਤ ਵੀ ਦਿੱਤੀ ਗਈ ਹੈ ਕਿ ਪੁਲਿਸ ਨਜਾਇਜ਼ ਧੱਕੇਸ਼ਾਹੀ ਕਰ ਰਹੀ ਹੈ ਉਹਨਾਂ ਦੇ ਨਾਲ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਤਰਨਤਾਰਨ ਸ਼ਹਿਰ ਦੇ ਐਸਐਚਓ ਗੁਰਚਰਨ ਸਿੰਘ, ਗੁਰਪ੍ਰੀਤ ਸਿੰਘ ਏਐਸਆਈ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਇਹ ਕੰਮ ਕਰ ਰਹੇ ਨੇ। ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਇਹਨਾਂ ਦੋਵਾਂ ਅਫਸਰਾਂ ਨੂੰ ਮੁਅੱਤਲ ਕਰਕੇ ਲਾਈਨ ਹਾਜ਼ਰ ਕੀਤਾ ਜਾਵੇ ਤੇ ਇਹਨਾਂ ਦੇ ਉੱਤੇ ਤੁਰੰਤ ਐਕਸ਼ਨ ਲਿਆ ਜਾਵੇ।
ਆ ਸਾਰੇ ਇੱਥੇ ਆ ਗੁਰਚਰਨ ਸਿੰਘ ਐਸਐਚਓ ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਹੈ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ। ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਆ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ। ਪ੍ਰਸ਼ਾਸਨ, ਗੁਰਚਰਨ ਸਿੰਘ ਐਸਐਚਓ, ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਆ ਜੀ, ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ ਐਸਐਚਓ, ਗੁਰਪ੍ਰੀਤ ਸਿੰਘ ਏਐਸਆਈ, ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ। ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ। ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ, ਇਹਨਾਂ ਦੀਆਂ ਇਹਨਾਂ ਦੀਆਂ ਸੱਚਾਈਆਂ ਦੱਸਾਂਗੇ। ਗੁਰਚਰਨ ਐਸਐਚਓ, ਏਐਸਆਈ ਗੁਰਪ੍ਰੀਤ ਸਿੰਘ, ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ, ਫਿਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਹਾਂ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਏਐਸਆਈ ਗੁਰਪ੍ਰੀਤ ਦਾ ਨਾਲ, ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਅਸੀਂ ਬੇਨਤੀ ਕਰਦੇ ਹਾਂ ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗੀ ਆ ਕਿ ਜਿਹੜਾ ਜਿਹੜੀ ਇਹ ਪੁਲਿਸ ਸੀਗੀ, ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ, ਇਸੇ ਚੱਕਰ 'ਚ ਕੀਤੀ ਗਈ ਸੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ।
ਲੋਕਤੰਤਰ ਦਾ ਘਾਣ ਹੋ ਰਿਹਾ।
ਲੋਕਤੰਤਰ ਲੋਕਤੰਤਰ ਦਾ ਘਾਣ ਆ। ਅਸੀਂ ਹੁਣ ਇਲੈਕਸ਼ਨ ਕਮਿਸ਼ਨ ਦੇ ਆਬਜ਼ਰਵਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ। ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰੇਆਮ ਧੱਕਾ ਕਰ ਰਿਹਾ ਜੀ। ਕਿਹਾ ਸੀ ਕੋਈ ਕਾਰਵਾਈ ਨਹੀਂ ਬਣਦੀ ਰੀਟਾ ਪ੍ਰਧਾਨ ਤੇ, ਇਲੈਕਸ਼ਨ ਕਮਿਸ਼ਨ ਦੇ ਨੇ, ਸਾਡੇ ਸਤਿਕਾਰਯੋਗ ਨੇ, ਔਰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ, ਇਹਨਾਂ ਕਿਹਾ ਕੋਈ ਕਾਰਵਾਈ ਨਹੀਂ ਬਣਦੀ, ਅਸੀਂ ਜਿਹੜੀ ਕਾਰਵਾਈ ਬਣਦੀ ਤੁਸੀਂ ਕਰ ਲਓ। ਇਹ ਕਹਿੰਦੇ ਕੋਈ ਕਾਰਵਾਈ ਨਹੀਂ ਬਣਦੀ ਜੀ। ਔਰ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜਿਹਦੇ ਵਿੱਚ ਇਹਨਾਂ ਕਿਹਾ ਕੋਈ ਕਾਰਵਾਈ ਨਹੀਂ ਬਣਦੀ। ਹੁਣ ਸ਼ਰੇਆਮ ਪ੍ਰਸ਼ਾਸਨ ਧੱਕਾ ਕਰ ਰਿਹਾ ਜੀ ਔਰ ਇਹ ਭਾਈ ਸਾਹਿਬ ਸਾਨੂੰ ਕੋਈ ਅ, ਜਵਾਬ ਨਹੀਂ ਦੇ ਰਹੇ। ਇੱਕ ਵਾਰਾਂ ਕਹਿਤਾ ਕੋਈ ਕਾਰਵਾਈ ਨਹੀਂ ਬਣਦੀ, ਪੁਲਿਸ ਧੱਕੇ ਨਾਲ ਸਾਡੇ ਬੰਦਿਆਂ ਨੂੰ ਖਿਲਾਰ ਰਹੀ ਹੈ ਜੀ। ਧੰਨਵਾਦ।
ਉਧਰ ਜੇਕਰ ਗੱਲ ਕਰੀਏ ਤਰਨਤਾਰਨ ਡੀਸੀ ਦੀ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ VOTING ਸ਼ਾਂਤੀਪੂਰਵਕ ਹੋ ਰਹੀ ਹੈ, ਕਿਸੇ ਥਾਂ ਦੇ ਉੱਤੇ ਕੋਈ ਵੀ ਰੌਲਾ ਨਹੀਂ ਹੈ।
ਹੀ ਰਿਪੋਰਟਰਸ ਮਿਲ ਰਹੇ ਹੈ ਤੇ ਕਾਫੀ ਜਗ੍ਹਾ ਪੀਸਫੁਲ, ਆਪਾਂ ਕੋਈ ਇਨਸੀਡੈਂਟ ਫ੍ਰੀ ਸਾਰਾ ਸੈਟਅਪ ਹੈਗਾ ਜੀ, ਕੋਈ ਉਸ ਤਰੀਕੇ ਦੀ ਪ੍ਰੋਬਲਮ ਨਹੀਂ ਹੈ। ਪਰ ਥੋੜੀ ਬਹੁਤ ਕੋਆਰਡੀਨੇਸ਼ਨ ਦੀ ਇਸ਼ੂਜ਼ ਜਿਵੇਂ ਆ ਰਹੇ, ਤੁਸੀਂ ਦੇਖਿਆ ਹੋਣਾ ਕਿ ਮੌਕੇ ਤੇ ਤੁਸੀਂ ਰਿਕਾਰਡ ਕੀਤਾ ਹੋਣਾ ਕਿ ਵੀਲ ਚੇਅਰ ਨਹੀਂ ਹੈ, ਨਾਲੇ ਵੀਲ ਚੇਅਰ ਵੀ ਆ ਗਈ, ਉਹ ਪਿੱਛੇ ਰੱਖੀ ਹੋਈ ਸੀ।
ਕੁਰਸੀ ਤੇ ਲੈ ਕੇ ਜਾ ਰਹੇ ਸੀ।
ਆਓ।
ਤੁਹਾਡੀ ਤੁਹਾਡੀ ਘੁਰਕੀ ਦਾ ਅਸਰ ਹੋ ਗਿਆ।
ਨਹੀਂ ਨਹੀਂ, ਚਲੋ ਠੀਕ ਹੈ। We are taking all due care ਜੀ। ਪੀਸਫੁਲੀ ਸਾਰੇ ਕਿਤੇ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋ ਰਹੇ ਹੈ। ਤੀਹ ਪਰਸੈਂਟ ਦੇ ਆਸ-ਪਾਸ VOTING ਹੋ ਚੁੱਕੀ ਹੈ। ਬਹੁਤ ਸਾਰੇ ਬੂਥਾਂ ਤੇ ਤੀਹ ਪਰਸੈਂਟ ਪਲੱਸ ਰਿਪੋਰਟਡ ਹੈ VOTING and issues are being dealt promptly ਜੀ, ਕਿਤੇ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ।
ਸਰ, ਜਿਹੜੇ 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 ਏਰੀਆ ਸੈਂਸਿਟਿਵ ਐਲਾਨੇ ਗਏ ਸੀ ਅ, ਪ੍ਰਸ਼ਾਸਨ ਦੇ ਵੱਲੋਂ, ਉੱਥੇ ਉੱਥੇ ਦੀ ਕੀ ਹੁਣ ਤੱਕ ਦੀ ਸਿਚੁਏਸ਼ਨ ਕੀ ਹੈ ਸਰ?
ਦੇਖੋ, ਬਹੁਤ ਪੀਸਫੁਲ ਹੈ ਜੀ। ਆਪਾਂ ਦੇਖੋ, ਈਵਨ ਦੋ ਸੌ ਪੋਲਿੰਗ ਬੂਥ ਦੋ ਸੌ ਬਾਈ ਚੋਂ ਅ, ਅ, ਆਪਣੇ ਸੈਂਸਿਟਿਵ ਸੀਗੇ, ਸਟਿਲ ਆਪਾਂ ਨੇ ਪੂਰੇ ਦੋ ਸੌ ਬਾਈਆਂ ਦੇ ਵਿੱਚ ਸੀਏਪੀਐਫ ਦੀ ਤੈਨਾਤਗੀ ਕੀਤੀ ਹੈ। ਤੁਸੀਂ ਵੀ ਆ ਕੇ ਦੇਖਿਆ ਹੋਣਾ ਕਿ ਇੱਥੇ ਕਸੇਲ ਪਿੰਡ 'ਚ ਦੋ ਪਿੰਡ ਅ, ਦੋ ਬੂਥ ਇਸ ਆਈ ਮੀਨ ਹਾਈ ਸਕੂਲ ਦੇ ਵਿੱਚ ਹੈ ਤੇ ਦੋ ਪ੍ਰਾਇਮਰੀ ਦੇ ਵਿੱਚ ਹੈਗੇ ਬੂਥ, ਚਾਰ ਬੂਥ ਹੈ ਤੇ ਜੇ ਫੋਰਸ ਡਿਪਲੋਇਮੈਂਟ is excessive. ਇਸੇ ਕਰਕੇ ਕਿਸੇ ਪ੍ਰਕਾਰ ਦਾ ਕਿਸੇ ਨੂੰ ਡਰ ਨਾ ਰਵੇ, ਕਿਸੇ ਪ੍ਰਕਾਰ ਦਾ ਕੋਈ ਇਨਸੀਡੈਂਟ ਹੋਣ ਦਾ ਕੋਈ ਖਤਰਾ ਨਾ ਹੋਵੇ।
ਇੱਥੋਂ ਕੋਈ ਸ਼ਿਕਾਇਤ ਸ਼ਕੂਤ ਹੋਈ ਆ? ਭਾਰੀ ਤਾਦਾਦ ਚ ਪੁਲਿਸ ਪਹੁੰਚੀ ਆ, ਤੁਸੀਂ ਪਹੁੰਚੇ?
ਨਹੀਂ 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 ਜੀ, ਕੋਈ ਇਸ ਤਰੀਕੇ ਦੀ ਸ਼ਿਕਾਇਤ ਨਹੀਂ ਹੈ।
ਪਤਾ ਲੱਗਾ ਸੀ ਕਿ ਕੋਈ ਸ਼ਿਕਾਇਤ
ਅਸੀਂ ਅ, ਸਾਰੇ ਸ਼ਹਿਰ ਦੇ ਦਸ ਬਾਰਾਂ ਬੂਥ ਦੇਖ ਕੇ, ਉਸ ਤੋਂ ਬਾਅਦ ਅ, ਝਬਾਲ, ਗੰਡੀਵਿੰਡ ਅ, ਔਰ ਅ, ਹੁਣ ਕਸੇਲ ਪਹੁੰਚੇ ਹਾਂ ਜੀ। ਉੱਥੇ ਸ਼ਹਿਰ ਦੇ ਮੁਰਾਦਪੁਰਾ ਤੋਂ ਲੈ ਕੇ ਅਸੀਂ ਮਿਊਨਿਸਪੈਲਿਟੀ ਦੇ ਬੂਥ, ਕਾਫੀ ਕਾਫੀ ਸਾਰੇ ਬੂਥ ਹੈ। This is, ਮੈਨੂੰ ਲੱਗਦਾ ਮੈਂ ਇੱਕ ਥਰਟੀਥ ਬੂਥ ਹੋਏਗਾ ਮੇਰਾ ਆਪ ਦੀ ਵਿਜ਼ਿਟ ਦਾ। ਤਾਂ ਅਸੀਂ ਸਾਰੇ as a precautionary measure check ਕਰ ਰਹੇ ਹਾਂ ਕਿ ਸਾਰੇ ਸੁਵਿਧਾਵਾਂ, ਹੁਣ ਅ, ਸੁਵਿਧਾ ਦੇਖੋ ਸਾਡੇ ਆਉਣ ਤੇ ਥੋੜੀ ਐਕਸਟਰਾ ਸਾਹਮਣੇ ਆ ਜਾਂਦੀ ਹੈ, ਕੁਝ ਪ੍ਰੋਬਲਮ ਸਾਹਮਣੇ ਆਉਂਦੀ ਹੈ ਤਾਂ ਬੰਦਿਆਂ ਨੂੰ ਪਤਾ ਲੱਗਦਾ ਕਿ ਪ੍ਰੋਵੀਜ਼ਨ ਸਾਰੇ ਕੀਤੇ ਹੋਏ ਹੈ ਪਰ ਥੋੜਾ ਥੋੜਾ ਕਮਿਊਨੀਕੇਸ਼ਨ ਗੈਪ ਕਈ ਵਾਰ ਰਹਿ ਜਾਂਦਾ, ਉਸ ਨੂੰ ਅਸੀਂ ਫੁੱਲਫਿਲ ਕਰਨ ਲਈ ਕਰ
ਜੀ। ਸਰ, ਇੱਕ ਮਾਨਕਪੁਰਾ ਮਾਨਕਪੁਰਾ ਦੀ ਆ ਰਹੀ ਸੀ ਕਿ ਮਾਨਕਪੁਰਾ ਦੇ ਵਿੱਚ ਕੋਈ ਮਸ਼ੀਨਾਂ ਬੰਦ ਹੋਈਆਂ ਨੇ ਸ਼ਾਇਦ ਦੋ ਤਿੰਨ ਘੰਟੇ ਵਾਸਤੇ। ਤੁਸੀਂ ਪਹੁੰਚੇ ਹੋਗੇ, ਤੁਹਾਡੇ ਕੋਲੇ ਜਾਣਕਾਰੀ ਆਈ ਹੋਣੀ।
ਨਹੀਂ ਨਹੀਂ, ਦੋ ਤਿੰਨ ਘੰਟੇ ਵਾਸਤੇ ਨਹੀਂ ਜੀ, ਇੱਕ ਜਗ੍ਹਾ ਤੇ ਤੀਹ ਪੈਂਤੀ ਮਿੰਟਸ ਲਈ ਪੋਲਿੰਗ ਰੁਕੀ ਸੀਗੀ ਮਾਣਕਪੁਰੇ ਦੇ ਵਿੱਚ। ਉਹਦੇ ਵਿੱਚ ਪਲੇਸਮੈਂਟ ਆਫ ਵੀਵੀਪੈਟ ਸਹੀ ਨਹੀਂ ਸੀਗਾ, ਉਹ ਥੋੜਾ ਜਿਹਾ ਉਹਦੇ ਵੀਵੀਪੈਟ ਦੇ ਉੱਪਰ ਧੁੱਪ ਆ ਰਹੀ ਸੀਗੀ ਤਾਂ ਸੈਂਸਰ ਉਹਦਾ ਖਰਾਬ ਹੋ ਗਿਆ ਸੀਗਾ। ਦੋ ਵਾਰੀ ਮਸ਼ੀਨਾਂ ਇਸ ਕਰਕੇ ਖਰਾਬ ਹੋਈਆਂ ਤੇ ਉਹਦੀ ਪਲੇਸਮੈਂਟ ਠੀਕ ਕਰਵਾ ਦਿੱਤੀ।
ਹੂੰ,
ਹੁਣ ਪੋਲਿੰਗ ਸਮੂਥ ਚੱਲ ਰਹੀ ਜੀ ਮਾਣਕਪੁਰੇ 'ਚ।
ਠੀਕ ਹੈ ਸਰ।
ਹਾਂਜੀ।
ਵੀਡੀਓ ਵਿੱਚ ਤੁਸੀਂ ਸੁਣ ਹੀ ਲਿਆ ਹੋਵੇਗਾ ਕਿ ਅਕਾਲੀ ਦਲ ਦੀ ਉਮੀਦਵਾਰ ਰੰਧਾਵਾ ਦੀ ਧੀ ਕੰਚਨਪ੍ਰੀਤ ਕੌਰ ਦੇ ਵੱਲੋਂ ਹਾਲਾਤ ਦਿਖਾਏ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਲਗਾਤਾਰ ਅਕਾਲੀ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਰਹੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ। ਅਕਾਲੀਆਂ ਦੇ ਬੂਥ ਦੇ ਉੱਤੇ ਅਕਾਲੀ ਆਗੂਆਂ ਨੂੰ ਜਾਣ ਤੋਂ ਰੋਕਿਆ ਜਾ ਰਿਹਾ ਹੈ, ਇਹ ਵੀ ਇਲਜ਼ਾਮ ਲੱਗ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਕਾਰ ਆਪਣੀ ਮਰਜ਼ੀ ਕਰ ਰਹੀ ਹੈ ਤੇ ਉਹਨਾਂ ਦੇ ਬੂਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। Bureau report, Punjabi Lok channel.